ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। stories classic ਵਿੱਚ ਸਵਾਗਤ ਹੈ। ਹਾਜ਼ਰ ਹੋਏ ਹਾਂ ਦੋਸਤੋ ਤੁਹਾਡੇ ਲਈ ਬਹੁਤ ਹੀ ਸੋਹਣੀ ਨਵੀਂ ਕਹਾਣੀ ਲੈ ਕੇ। ਉਮੀਦ ਕਰਦੇ ਹਾਂ ਤੁਸੀਂ ਇਸ ਕਹਾਣੀ ਨੂੰ ਬਹੁਤ ਜ਼ਿਆਦਾ ਪਸੰਦ ਕਰੋਗੇ ਤੇ ਅੱਗੇ ਲਾਈਕ ਸ਼ੇਅਰ ਵੀ ਜ਼ਰੂਰ ਕਰੋਗੇ। ਦੋਸਤੋ, ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਪਤੀ ਦੀ ਮੌਤ ਤੋਂ ਬਾਅਦ ਚਾਂਦਨੀ ਜੀ ਨੇ ਘਰ ਦੇ ਬਾਹਰ ਬਰਗਰ ਦਾ ਠੇਲਾ ਲਗਾ ਲਿਆ ਅਤੇ ਉਸ ਦੀਆਂ ਧੀਆਂ ਕਾਲਜ ਤੋਂ ਵਾਪਸ ਆ ਕੇ ਆਪਣੀ ਮਾਂ ਦੀ ਮਦਦ ਕਰਦੀਆਂ, ਉਸ ਦੇ ਕੰਮ ਵਿੱਚ ਉਸ ਨਾਲ ਹੱਥ ਵਟਾਉਂਦੀਆਂ। ਤਾਂ ਚਾਚੇ ਦੇ ਅਵਾਰਾ ਪੁੱਤ ਆ ਕੇ ਕਹਿੰਦੇ, ਇਹ ਔਰਤ ਆਪਣੀਆਂ ਧੀਆਂ ਤੋਂ ਧੰਦਾ ਕਰਵਾਉਂਦੀ ਹੈ। ਤਾਂ ਚਾਂਦਨੀ ਜੀ ਨੇ ਗੁੱਸੇ ਵਿੱਚ ਉਸ ਦੇ ਮੂੰਹ ਤੇ ਇੱਕ ਥੱਪੜ ਜੜ ਦਿੱਤਾ ਅਤੇ ਕਿਹਾ ਕਿ ਅੱਜ ਤੋਂ ਬਾਅਦ ਤੂੰ ਮੈਨੂੰ ਇੱਥੇ ਦਿਖਾਈ ਨਹੀਂ ਦੇਣਾ ਚਾਹੀਦਾ, ਕਿਉਂਕਿ ਮੁੰਡਿਆਂ ਦੀ ਨਜ਼ਰ ਠੇਲੇ ਵਾਲੀ ਜਗ੍ਹਾ ਤੇ ਸੀ, ਜਿਸ ਦੀ ਕੀਮਤ ਲਗਭਗ ਕਰੋੜਾਂ ਰੁਪਏ ਸੀ। ਜਦੋਂ ਚਾਚੇ ਨੂੰ ਇਸ ਬਾਰੇ ਪਤਾ ਲੱਗਾ ਤਾਂ ਉਹ ਪੁਲਿਸ ਲੈ ਆਇਆ ਅਤੇ ਕਹਿਣ ਲੱਗਿਆ ਕਿ ਇਹ ਔਰਤ ਇੱਥੇ ਕੁੜੀਆਂ ਤੋਂ 2 ਨੰਬਰ ਦਾ ਧੰਦਾ ਕਰਵਾਉਂਦੀ ਹੈ। ਤਾਂ ਪੁਲਿਸ ਉਹਨਾਂ ਨੂੰ ਫੜ ਕੇ ਲੈ ਗਈ ਅਤੇ ਪਿੱਛੋਂ ਚਾਚੇ ਦੇ ਮੁੰਡਿਆਂ ਨੇ ਬੁਲਡੋਜ਼ਰ ਮੰਗਵਾ ਕੇ ਠੇਲੇ ਨੂੰ ਤੋੜ ਦਿੱਤਾ। ਉਹਨਾਂ ਦੀਆਂ ਚੀਕਾਂ ਨਿਕਲ ਗਈਆਂ ਜਦੋਂ ਅਚਾਨਕ ਚਾਂਦਨੀ ਜੀ ਬੇਚੈਨ ਹੋ ਕੇ ਆਪਣੀਆਂ ਦੋਵੇਂ ਬੇਟੀਆਂ ਦੀ ਉਡੀਕ ਕਰ ਰਹੀ ਸੀ, ਜੋ ਕਾਲਜ ਗਈਆਂ ਹੋਈਆਂ ਸੀ। ਉਹਦੀਆਂ ਨਜ਼ਰਾਂ ਵਾਰ-ਵਾਰ ਘੜੀ ਨੂੰ ਦੇਖ ਰਹੀਆਂ ਸੀ। ਸਮਾਂ 3 ਵਜੇ ਤੋਂ ਉੱਪਰ ਹੋ ਚੁੱਕਿਆ ਸੀ, ਇਸ ਲਈ ਉਸ ਨੂੰ ਚਿੰਤਾ ਹੋਣ ਲੱਗੀ ਅਤੇ ਉਸ ਦੀ ਚਿੰਤਾ ਵੱਧਦੀ ਹੀ ਜਾ ਰਹੀ ਸੀ। ਤਾਂ ਫਿਰ ਅਚਾਨਕ ਵੈਨ ਵਾਲੇ ਹਾਰਨ ਦੀ ਆਵਾਜ਼ ਸੁਣਾਈ ਦਿੱਤੀ। ਚਾਂਦਨੀ ਜੀ ਜਲਦੀ ਨਾਲ ਗੇਟ ਕੋਲ ਪਹੁੰਚੀ ਅਤੇ ਗੇਟ ਖੋਲ੍ਹਿਆ। ਸਾਹਮਣੇ ਹੀ ਵੈਨ ਵਿੱਚੋਂ ਹੱਸਦੀਆਂ ਮੁਸਕਰਾਉਂਦੀਆਂ ਹੋਈਆਂ ਉਸ ਦੀਆਂ ਦੋਵੇਂ ਧੀਆਂ ਬਾਹਰ ਆ ਰਹੀਆਂ ਸੀ। ਚਾਂਦਨੀ ਜੀ ਨੇ ਉਹਨਾਂ ਨੂੰ ਦੇਖ ਕੇ ਚੈਨ ਦਾ ਸਾਹ ਲਿਆ। ਅੱਜ ਕੱਲ੍ਹ ਜਿਸ ਤਰ੍ਹਾਂ ਦੇ ਹਾਲਾਤ ਸਨ, ਇਹਨਾਂ ਹਾਲਾਤਾਂ ਨੂੰ ਦੇਖਦੇ ਹੋਏ ਚਾਂਦਨੀ ਜੀ ਅਕਸਰ ਪਰੇਸ਼ਾਨ ਹੋ ਜਾਇਆ ਕਰਦੀ ਸੀ। ਹੁਣ ਉਹ ਆਪਣੀਆਂ ਦੋਵੇਂ ਬੇਟੀਆਂ ਨੂੰ ਅੰਦਰ ਆਉਂਦੇ ਹੋਏ ਦੇਖ ਰਹੀ ਸੀ ਕਿ ਅਚਾਨਕ ਉਸ ਦੀ ਨਜ਼ਰ ਅੰਦਰ ਤੋਂ ਬਾਹਰ ਨਿਕਲਦੇ ਯਾਦਵ ਜੀ ਤੇ ਪਈ, ਜੋ ਚਾਂਦਨੀ ਜੀ ਨੂੰ ਦੇਖ ਕੇ ਹੱਸ ਪਿਆ ਅਤੇ ਕਿਹਾ, ਚਾਂਦਨੀ ਜੀ, ਅੱਜ ਫਿਰ ਆਪਣੀਆਂ ਧੀਆਂ ਦੀ ਉਡੀਕ ਵਿੱਚ ਇੱਥੇ ਖੜ੍ਹੀ ਹੋ ਗਈ ਹੈ। ਤੈਨੂੰ ਕਿਹਾ ਹੈ ਤੂੰ ਚਿੰਤਾ ਨਾ ਕਰ, ਆਪਣੀਆਂ ਧੀਆਂ ਬਹੁਤ ਹੀ ਬਹਾਦਰ ਅਤੇ ਸਮਝਦਾਰ ਹਨ। ਪਰਮਾਤਮਾ ਇਹਨਾਂ ਦੀ ਰੱਖਿਆ ਕਰੇ। ਹਜੇ ਤਾਂ ਦੋਵੇਂ 18 ਸਾਲ ਦੀਆਂ ਹਨ ਅਤੇ ਤੂੰ ਫਾਲਤੂ ਵਿੱਚ ਹੀ ਚਿੰਤਾ ਕਰਨ ਲੱਗੀ ਹੈ। ਯਾਦਵ ਜੀ ਦੀ ਗੱਲ ਤੇ ਚਾਂਦਨੀ ਜੀ ਨੇ ਇੱਕ ਡੂੰਘਾ ਸਾਹ ਲਿਆ ਅਤੇ ਕਹਿਣ ਲੱਗੀ, ਚਿੰਤਾ ਕਿਉਂ ਨਾ ਕਰਾਂ, ਦੋਵੇਂ ਕਿੰਨੀਆਂ ਸੁੰਦਰ ਹਨ ਅਤੇ ਕੱਦ ਵੇਖੇ ਦੋਵਾਂ ਦੇ, ਸਾਰੇ ਆਂਢ ਗੁਆਂਢ ਦੀ ਅੱਖ ਹੈ ਇਹਨਾਂ ਤੇ। ਹਰ ਘਰ ਮੇਰੇ ਕੋਲੋਂ ਇਹਨਾਂ ਦਾ ਰਿਸ਼ਤਾ ਮੰਗ ਚੁੱਕਿਆ ਹੈ। ਮੈਂ ਤਾਂ ਚਾਹੁੰਦੀ ਹਾਂ ਬਸ ਜਲਦੀ ਨਾਲ ਇਹਨਾਂ ਦੀ ਕਾਲਜ ਦੀ ਪੜ੍ਹਾਈ ਪੂਰੀ ਹੋ ਜਾਵੇ ਤਾਂ ਇਹਨਾਂ ਦਾ ਵਿਆਹ ਕਰ ਦੇਵਾਂ। ਚਾਂਦਨੀ ਦੀ ਗੱਲ ਤੇ ਯਾਦਵ ਜੀ ਮੁਸਕਰਾਉਣ ਲੱਗੇ ਅਤੇ ਗੱਲ ਆਈ ਗਈ ਜਿਹੀ ਹੋ ਗਈ। ਉਹ ਹਮੇਸ਼ਾ ਹੀ ਇੱਦਾਂ ਹੀ ਕਰਿਆ ਕਰਦਾ ਸੀ। ਚਾਂਦਨੀ ਜੀ ਜਿੰਨੀ ਜ਼ਿਆਦਾ ਚਿੰਤਾ ਕਰਦੀ ਸੀ, ਉਹ ਇਨਸਾਨ ਓਨਾ ਹੀ ਨਿਸ਼ਚਿੰਤ ਸੀ। ਉਸਨੇ ਪ੍ਰਾਪਰਟੀ ਡੀਲਿੰਗ ਦਾ ਨਵਾਂ-ਨਵਾਂ ਕੰਮ ਸ਼ੁਰੂ ਕੀਤਾ ਸੀ, ਜੋ ਬਹੁਤ ਵਧੀਆ ਚੱਲ ਰਿਹਾ ਸੀ। ਉਹਨਾਂ ਦੇ ਦਿਨ ਹੀ ਬਦਲ ਗਏ ਸੀ। ਪਹਿਲਾਂ ਘਰ ਵਿੱਚ ਮਸਾਂ ਹੀ ਬੜੀ ਮੁਸ਼ਕਲ ਨਾਲ ਦਾਲ ਰੋਟੀ ਬਣਿਆ ਕਰਦੀ ਸੀ, ਪਰ ਹੁਣ ਰੋਜ਼ ਘਰ ਵਿੱਚ ਚੰਗੇ-ਚੰਗੇ ਪਕਵਾਨ ਬਣਦੇ। ਚਾਂਦਨੀ ਜੀ ਪਰਮਾਤਮਾ ਦਾ ਧੰਨਵਾਦ ਕਰਦੀ ਨਹੀਂ ਥੱਕਦੀ ਸੀ। ਬਸ ਉਸ ਦੀ ਇੱਕ ਹੀ ਚਿੰਤਾ ਸੀ ਕਿ ਦੋਵੇਂ ਜਵਾਨ ਧੀਆਂ ਦਾ ਕਿਸੇ ਚੰਗੀ ਜਗ੍ਹਾ ਤੇ ਰਿਸ਼ਤਾ ਤੈਅ ਹੋ ਜਾਵੇ, ਪਰ ਉਹ ਇਹ ਨਹੀਂ ਜਾਣਦੀ ਸੀ ਕਿ ਸਿਰਫ ਇਹੀ ਇਕੱਲੀ ਚਿੰਤਾ ਨਹੀਂ ਹੈ। ਆਉਣ ਵਾਲੇ ਦਿਨਾਂ ਵਿੱਚ ਚਿੰਤਾਵਾਂ ਅਤੇ ਪਰੇਸ਼ਾਨੀਆਂ ਦਾ ਤੂਫਾਨ ਆਉਣ ਵਾਲਾ ਹੈ। 4 ਦਿਨ ਹੀ ਗੁਜ਼ਰੇ ਸਨ ਜਦੋਂ ਅਚਾਨਕ ਦੁਪਹਿਰ ਦੇ ਸਮੇਂ ਜ਼ੋਰ ਨਾਲ ਘਰ ਦਾ ਦਰਵਾਜ਼ਾ ਖੜਕਿਆ। ਐਤਵਾਰ ਦਾ ਦਿਨ ਸੀ, ਪਰ ਯਾਦਵ ਜੀ ਉਸ ਦਿਨ ਵੀ ਆਪਣੀ ਕਿਸੇ ਡੀਲ ਦੇ ਲਈ ਘਰ ਤੋਂ ਬਾਹਰ ਗਏ ਹੋਏ ਸੀ। ਚਾਂਦਨੀ ਜੀ ਘਬਰਾ ਕੇ ਉੱਠ ਕੇ ਬੈਠੀ। ਉਹ ਅੰਦਰ ਏਸੀ ਦੀ ਠੰਡਕ ਵਿੱਚ ਸੁੱਤੀ ਹੋਈ ਸੀ, ਪਰ ਡੋਰਬੈੱਲ ਦੀ ਆਵਾਜ਼ ਇੰਨੀ ਜ਼ਿਆਦਾ ਤੇਜ਼ ਸੀ ਕਿ ਉਸ ਦੀ ਨੀਂਦ ਪਲਕ ਝਪਕਦੇ ਹੀ ਗਾਇਬ ਹੋ ਗਈ। ਹੇ ਪਰਮਾਤਮਾ, ਕੀ ਹੋ ਗਿਆ? ਕੌਣ ਹੋ ਸਕਦਾ ਹੈ? ਫਿਰ ਉਹ ਦਿਲ ਤੇ ਹੱਥ ਰੱਖਦੀ ਹੋਈ ਸਿੱਧਾ ਘਰ ਤੋਂ ਬਾਹਰ ਆਈ। ਘਰ ਦੇ ਬਾਹਰ ਕਾਫੀ ਰੌਲਾ ਰੱਪਾ ਸੁਣਾਈ ਦੇ ਰਿਹਾ ਸੀ। ਚਾਂਦਨੀ ਜੀ ਨੇ ਅੱਗੇ ਵੱਧ ਕੇ ਦਰਵਾਜ਼ਾ ਖੋਲ੍ਹਿਆ। ਸਾਹਮਣੇ ਹੀ ਇੱਕ ਆਦਮੀ ਪਰੇਸ਼ਾਨ ਉਦਾਸ ਚਿਹਰਾ ਲੈ ਕੇ ਖੜ੍ਹਾ ਹੋਇਆ ਸੀ ਅਤੇ ਉਸਨੇ ਕਿਹਾ ਕਿ ਯਾਦਵ ਜੀ ਦਾ ਘਰ ਇਹੀ ਹੈ? ਉਸ ਆਦਮੀ ਦੀ ਆਵਾਜ਼ ਵਿੱਚ ਪਰੇਸ਼ਾਨੀ ਸੀ। ਚਾਂਦਨੀ ਜੀ ਦਾ ਦਿਲ ਧੜਕਣ ਲੱਗਿਆ, ਪਰ ਉਸਨੇ ਹਾਂ ਵਿੱਚ ਸਿਰ ਹਿਲਾ ਦਿੱਤਾ। ਜੀ ਹਾਂ, ਇਹੀ ਹੈ ਯਾਦਵ ਜੀ ਦਾ ਘਰ। ਚਾਂਦਨੀ ਜੀ ਦਾ ਜਵਾਬ ਸੁਣਦੇ ਹੀ ਸਾਹਮਣੇ ਵਾਲੇ ਆਦਮੀ ਦੇ ਚਿਹਰੇ ਤੇ ਉਦਾਸੀ ਛਾ ਗਈ। ਉਹ ਥੋੜ੍ਹੀ ਦੇਰ ਤੱਕ ਤਾਂ ਚੁੱਪ ਰਿਹਾ ਅਤੇ ਫਿਰ ਬੋਲਿਆ, ਮਾਫ਼ ਕਰਨਾ ਭੈਣ ਜੀ, ਅੱਜ ਪ੍ਰਾਪਰਟੀ ਡੀਲਿੰਗ ਦੀ ਇੱਕ ਡੀਲ ਦੇ ਦੌਰਾਨ ਯਾਦਵ ਜੀ ਨੂੰ ਦਿਲ ਦਾ ਦੌਰਾ ਪੈਣ ਕਾਰਨ ਉਸ ਦੀ ਮੌਤ ਹੋ ਗਈ। ਉਹਨਾਂ ਦੀ ਤਬੀਅਤ ਕਾਫੀ ਖਰਾਬ ਹੋ ਗਈ ਸੀ। ਉਹਨਾਂ ਨੂੰ ਹਸਪਤਾਲ ਵਿੱਚ ਪਹੁੰਚਾਇਆ ਗਿਆ, ਪਰ ਉਹਨਾਂ ਦੀ ਮੌਤ ਰਸਤੇ ਵਿੱਚ ਹੀ ਹੋ ਗਈ ਸੀ। ਥੋੜ੍ਹੀ ਦੇਰ ਬਾਅਦ ਉਹਨਾਂ ਦਾ ਮ੍ਰਿਤਕ ਸਰੀਰ ਲੈ ਕੇ ਐਂਬੂਲੈਂਸ ਬੱਸ ਤੁਹਾਡੇ ਘਰ ਪਹੁੰਚ ਹੀ ਰਹੀ ਹੋਵੇਗੀ। ਮੈਂ ਉਹਨਾਂ ਦਾ ਨੌਕਰ ਹਾਂ, ਇਸ ਲਈ ਖਬਰ ਦੇਣ ਲਈ ਆਇਆ ਸੀ। ਉਹਨਾਂ ਨੇ ਮੈਨੂੰ ਹੁਣੇ-ਹੁਣੇ ਹੀ ਆਪਣੇ ਨਾਲ ਕੰਮ ਤੇ ਰੱਖਿਆ ਸੀ। ਇਹ ਗੱਲ ਸੁਣ ਕੇ ਚਾਂਦਨੀ ਜੀ ਦੇ ਚਿਹਰੇ ਦਾ ਰੰਗ ਉੱਡ ਗਿਆ। ਇਹੀ ਤਾਂ ਸੀ ਉਹ ਚਿੰਤਾਵਾਂ ਜੋ ਉਸ ਨੂੰ ਹਮੇਸ਼ਾ ਲੱਗਦਾ ਰਹਿੰਦਾ ਸੀ ਕਿ ਕਿਤੇ ਕੁਝ ਬੁਰਾ ਨਾ ਹੋ ਜਾਵੇ, ਅਤੇ ਅੱਜ ਉਸ ਦੀ ਜ਼ਿੰਦਗੀ ਵਿੱਚ ਕਿੰਨਾ ਬੁਰਾ ਹੋ ਗਿਆ। ਇਹ ਖਬਰ ਸੁਣ ਕੇ ਚਾਂਦਨੀ ਜੀ ਨੂੰ ਸਦਮਾ ਇੰਨਾ ਗਹਿਰਾ ਲੱਗਿਆ ਕਿ ਉਹ ਆਪਣੀ ਆਵਾਜ਼ ਗਵਾ ਬੈਠੀ। ਜਦੋਂ ਤੱਕ ਯਾਦਵ ਜੀ ਦੀ ਡੈੱਡ ਬਾਡੀ ਨੂੰ ਘਰੇ ਲਿਆਂਦਾ ਗਿਆ, ਉਦੋਂ ਤੱਕ ਚਾਂਦਨੀ ਜੀ ਪੂਰੀ ਤਰ੍ਹਾਂ ਬੇਹੋਸ਼ ਹੋ ਚੁੱਕੀ ਸੀ ਅਤੇ ਉਸ ਦੀਆਂ ਦੋਵੇਂ ਬੇਟੀਆਂ ਉਸ ਦੇ ਮੂੰਹ ਤੇ ਪਾਣੀ ਦੇ ਛਿੱਟੇ ਮਾਰ ਕੇ ਉਸ ਨੂੰ ਹੋਸ਼ ਵਿੱਚ ਲਿਆਉਣ ਦੀ ਕੋਸ਼ਿਸ਼ ਕਰ ਰਹੀਆਂ ਸੀ। ਤਿੰਨਾਂ ਮਾਂ ਬੇਟੀਆਂ ਦਾ ਰੋ ਰੋ ਕੇ ਬੁਰਾ ਹਾਲ ਹੋ ਚੁੱਕਿਆ ਸੀ। ਚਾਂਦਨੀ ਜੀ ਦਾ ਕੋਈ ਬੇਟਾ ਨਹੀਂ ਸੀ, ਸਿਰਫ ਇਹੀ ਦੋ ਬੇਟੀਆਂ ਸਨ ਜੋ ਇਸ ਦੁੱਖ ਦੇ ਵਿੱਚ ਉਸ ਦੇ ਨਾਲ ਸਨ। ਯਾਦਵ ਜੀ ਦੀ ਮੌਤ ਆਪਣੇ ਨਾਲ ਹਜ਼ਾਰਾਂ ਮੁਸੀਬਤਾਂ ਲੈ ਕੇ ਆਈ। ਉਸ ਨੂੰ ਘਰ ਵਿੱਚੋਂ ਕਿਸ ਤਰ੍ਹਾਂ ਵਿਦਾ ਕੀਤਾ, ਇਹ ਚਾਂਦਨੀ ਜੀ ਅਤੇ ਉਸ ਦੀਆਂ ਦੋਵੇਂ ਬੇਟੀਆਂ ਹੀ ਜਾਣਦੀਆਂ ਸੀ। ਪਰ ਜਿਸ ਪਲ ਅਰਥੀ ਨੂੰ ਉਠਾਇਆ ਗਿਆ, ਉਸੇ ਪਲ ਤੋਂ ਲੈ ਕੇ ਚਾਂਦਨੀ ਜੀ ਦੇ ਸਾਰੇ ਸਹੁਰੇ ਪਰਿਵਾਰ ਵਾਲੇ ਅਤੇ ਰਿਸ਼ਤੇਦਾਰ ਅਤੇ ਇੱਥੋਂ ਤੱਕ ਕਿ ਉਸ ਦੇ ਆਪਣੇ ਪੇਕੇ ਵਾਲਿਆਂ ਨੇ ਵੀ ਉਸ ਤੋਂ ਨਜ਼ਰਾਂ ਫੇਰ ਲਈਆਂ।
ਯਾਦਵ ਜੀ ਨੇ ਕੁਝ ਸਮਾਂ ਪਹਿਲਾਂ ਹੀ ਜੋ ਪ੍ਰਾਪਰਟੀ ਡੀਲਿੰਗ ਦਾ ਕੰਮ ਸ਼ੁਰੂ ਕੀਤਾ ਸੀ, ਉਸ ਵਿੱਚੋਂ ਉਸ ਨੂੰ ਪ੍ਰੋਫਿਟ ਤਾਂ ਚੰਗਾ ਖਾਸਾ ਹੋਇਆ ਸੀ, ਪਰ ਅਜੇ ਤੱਕ ਉਹ ਕੋਈ ਪੈਸਾ ਜੋੜ ਨਹੀਂ ਸਕਿਆ ਸੀ, ਕਿਉਂਕਿ ਜੋ ਉਸ ਨੂੰ ਆਮਦਨੀ ਹੁੰਦੀ ਸੀ ਉਸ ਨਾਲ ਬਸ ਆਪਣਾ ਘਰ ਹੀ ਚੰਗੇ ਤਰੀਕੇ ਨਾਲ ਚੱਲਣ ਲੱਗਿਆ ਸੀ। ਉਸ ਦੀ 13ਵੀਂ ਦਾ ਦਿਨ ਆਇਆ ਤਾਂ ਚਾਂਦਨੀ ਜੀ ਨੂੰ ਘਰ ਦੇ ਖਰਚਿਆਂ ਦੀ ਚਿੰਤਾ ਨੇ ਆ ਕੇ ਘੇਰ ਲਿਆ। ਆਖਿਰ ਉਹ ਕਦੋਂ ਤੱਕ ਉਸ ਦਾ ਦੁੱਖ ਮਨਾ ਸਕਦੀ ਸੀ? ਧੀਆਂ ਦੀ ਮਾਂ ਸੀ, ਉਸ ਨੂੰ ਕੁਝ ਨਾ ਕੁਝ ਤਾਂ ਕਰਨਾ ਹੀ ਪੈਣਾ ਸੀ। ਇੱਕ ਠੰਡਾ ਸਾਹ ਲੈਂਦੇ ਹੋਏ ਚਾਂਦਨੀ ਜੀ ਉੱਠੀ, ਕਿਉਂਕਿ ਘਰੋਂ ਸਾਰੇ ਮਹਿਮਾਨ ਜਾ ਚੁੱਕੇ ਸੀ ਅਤੇ ਕਿਚਨ ਦਾ ਸਿੰਕ ਗੰਦੇ ਬਰਤਨਾਂ ਨਾਲ ਭਰਿਆ ਹੋਇਆ ਸੀ। ਬਾਪ ਦੇ ਮਰਨ ਉੱਤੇ ਉਸ ਦੀਆਂ ਕਮਜ਼ੋਰ ਬੇਟੀਆਂ ਵੀ ਗੰਦੇ ਬਰਤਨ ਧੋ ਰਹੀਆਂ ਸੀ। ਚਾਂਦਨੀ ਜੀ ਥੱਕੇ ਹੋਏ ਕਦਮਾਂ ਨਾਲ ਚੱਲਦੀ ਹੋਈ ਅੰਦਰ ਅਲਮਾਰੀ ਤੱਕ ਗਈ ਅਤੇ ਉਸ ਨੂੰ ਖੋਲ੍ਹ ਕੇ ਖੜ੍ਹੀ ਹੋ ਗਈ। ਇਸੇ ਅਲਮਾਰੀ ਵਿੱਚ ਯਾਦਵ ਜੀ ਦੀ ਉਹ ਜਮ੍ਹਾਂ ਪੂੰਜੀ ਰੱਖੀ ਹੁੰਦੀ ਸੀ, ਜਿਸ ਨੂੰ ਉਹ ਲੈਣ ਦੇਣ ਲਈ ਇਸਤੇਮਾਲ ਕਰਦਾ ਸੀ। ਚਾਂਦਨੀ ਜੀ ਨੇ ਅਲਮਾਰੀ ਵਿੱਚੋਂ ਇੱਕ ਡੱਬਾ ਕੱਢਿਆ ਅਤੇ ਉਸ ਡੱਬੇ ਨੂੰ ਖੋਲ੍ਹ ਕੇ ਉਸ ਵਿੱਚੋਂ ਪੈਸੇ ਕੱਢ ਕੇ ਗਿਣੇ, ਜੋ ਤਕਰੀਬਨ 40,000 ਦੇ ਕਰੀਬ ਸੀ। ਉਹ ਜਾਣਦੀ ਸੀ ਕਿ ਯਾਦਵ ਜੀ ਬੈਂਕ ਖਾਤੇ ਵਿੱਚ ਵਿਸ਼ਵਾਸ ਨਹੀਂ ਰੱਖਦੇ ਸੀ, ਇਸ ਲਈ ਉਸਨੇ ਕੋਈ ਵੀ ਆਪਣਾ ਬੈਂਕ ਖਾਤਾ ਨਹੀਂ ਖੁਲ੍ਹਵਾਇਆ ਸੀ। ਇਸ ਲਈ ਉਸ ਕੋਲ ਬਸ ਇਹੀ ਕੁੱਲ ਰਾਸ਼ੀ ਬਚੀ ਸੀ। ਚਾਂਦਨੀ ਜੀ ਨੇ ਠੰਡਾ ਸਾਹ ਲੈਂਦੇ ਹੋਏ ਪੈਸੇ ਵਾਪਸ ਉਸੇ ਜਗ੍ਹਾ 'ਤੇ ਰੱਖ ਦਿੱਤੇ। ਘਰ ਵਿੱਚ ਖਾਣ ਪੀਣ ਦਾ ਸਾਰਾ ਸਮਾਨ ਖਤਮ ਹੋ ਰਿਹਾ ਸੀ। ਇਹਨਾਂ ਪੈਸਿਆਂ ਨਾਲ ਆਖਿਰ ਉਹ ਸਮਾਨ ਕਿੰਨੇ ਦਿਨਾਂ ਤੱਕ ਆਉਂਦਾ? ਪਰ ਚਾਂਦਨੀ ਜੀ ਨੇ ਆਪਣੇ ਜੀਵਨ ਦੀ ਗੱਡੀ ਨੂੰ ਤਾਂ ਅੱਗੇ ਤੋਰਨਾ ਹੀ ਸੀ। ਅਗਲੇ ਦਿਨ ਉਹ ਇਹ ਪੈਸੇ ਲੈ ਕੇ ਬਾਜ਼ਾਰ ਗਈ ਅਤੇ ਖਾਣ ਪੀਣ ਦੀਆਂ ਚੀਜ਼ਾਂ ਖਰੀਦ ਕੇ ਲੈ ਆਈ। ਅੱਧੇ ਪੈਸਿਆਂ ਨਾਲ ਤਾਂ ਮਹੀਨੇ ਭਰ ਦਾ ਰਾਸ਼ਨ ਹੀ ਆ ਗਿਆ ਸੀ। ਹਜੇ ਦੋਵੇਂ ਬੇਟੀਆਂ ਦੀ ਕਾਲਜ ਦੀ ਫੀਸ ਵੀ ਦੇਣੀ ਸੀ। ਚਾਂਦਨੀ ਜੀ ਵਾਪਸ ਆਈ ਤਾਂ ਸਿਰ ਫੜ ਕੇ ਮੰਜੇ 'ਤੇ ਲੇਟ ਗਈ। ਉਸ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਕੁਝ ਦਿਨਾਂ ਬਾਅਦ ਜਦੋਂ ਬਿਜਲੀ ਅਤੇ ਗੈਸ ਦਾ ਬਿੱਲ ਆਵੇਗਾ, ਉਹ ਉਸ ਨੂੰ ਕਿੱਥੋਂ ਭਰੇਗੀ। ਯਾਦਵ ਜੀ ਦਾ ਕੋਈ ਆਫਿਸ ਤਾਂ ਨਹੀਂ ਸੀ, ਕਿਉਂਕਿ ਉਸਨੇ ਹਾਲ ਹੀ ਵਿੱਚ ਇਹ ਨਵਾਂ ਕੰਮ ਸ਼ੁਰੂ ਕੀਤਾ ਸੀ। ਕੁਝ ਸਮਾਂ ਪਹਿਲਾਂ ਉਹ ਜੋ ਨੌਕਰੀ ਕਰਦਾ ਸੀ, ਉੱਥੋਂ ਵੀ ਉਸ ਨੂੰ ਕੋਈ ਉਮੀਦ ਨਹੀਂ ਸੀ। ਉਸ ਦੇ ਕੋਲ ਇੱਕ ਮੋਟਰਸਾਈਕਲ ਸੀ, ਜੋ ਇਸ ਵਕਤ ਘਰ ਦੇ ਵਿਹੜੇ ਵਿੱਚ ਖੜ੍ਹੀ ਹੋਈ ਸੀ। ਚਾਂਦਨੀ ਜੀ ਦੇ ਕੋਲ ਬਸ ਇਹੀ ਕੁੱਲ ਸਮਾਨ ਸੀ, ਜਿਸ ਨਾਲ ਉਸਨੇ ਆਪਣੀ ਆਉਣ ਵਾਲੀ ਜ਼ਿੰਦਗੀ ਗੁਜ਼ਾਰਨੀ ਸੀ। ਅਗਲੇ ਦਿਨ ਹੀ ਬਿਜਲੀ ਦਾ ਬਿੱਲ ਆ ਗਿਆ ਅਤੇ ਉਸ ਤੋਂ ਅਗਲੇ ਦਿਨ ਹੀ ਗੈਸ ਦਾ ਬਿੱਲ। ਜੋ ਬਾਕੀ ਪੂੰਜੀ ਬਚੀ ਸੀ, ਉਹ ਇਹਨਾਂ ਬਿੱਲਾਂ ਦੇ ਵਿੱਚ ਹੀ ਚਲੀ ਗਈ। ਦੋਵੇਂ ਬੇਟੀਆਂ ਸੁਮਨ ਅਤੇ ਅਮਨ ਖੁਦ ਪਰੇਸ਼ਾਨ ਚਿਹਰਾ ਬਣਾ ਕੇ ਘੁੰਮ ਰਹੀਆਂ ਸੀ। ਉਹਨਾਂ ਦੀ ਪ੍ਰੀਖਿਆ ਸਿਰ 'ਤੇ ਸੀ, ਪਰ ਫੀਸ ਨੂੰ ਜਮ੍ਹਾਂ ਕਰਵਾਉਣ ਲਈ ਵੀ ਹੁਣ ਮਾਂ ਦੇ ਕੋਲ ਪੈਸੇ ਨਹੀਂ ਸੀ। ਚਾਂਦਨੀ ਜੀ ਬਹੁਤ ਹੀ ਜ਼ਿਆਦਾ ਪਰੇਸ਼ਾਨ ਸੀ ਕਿ ਪਤੀ ਦਾ ਦੁੱਖ ਮਨਾਉਂਦੀ ਜਾਂ ਘਰ ਦੇ ਖਰਚੇ ਦੇਖਦੀ। ਉਸਨੇ ਆਪਣੇ ਸਹੁਰਿਆਂ ਵੱਲੋਂ ਰਿਸ਼ਤੇਦਾਰਾਂ ਨੂੰ ਫੋਨ ਕਰਨ ਦੀ ਕੋਸ਼ਿਸ਼ ਕੀਤੀ, ਪਰ ਸਾਰੇ ਇਹ ਜਾਣਦੇ ਸੀ ਕਿ ਚਾਂਦਨੀ ਜੀ 'ਤੇ ਕਾਫੀ ਬੁਰਾ ਸਮਾਂ ਆਇਆ ਹੋਇਆ ਹੈ। ਇਸ ਲਈ ਜਿਵੇਂ ਹੀ ਚਾਂਦਨੀ ਜੀ ਦੀ ਆਵਾਜ਼ ਸੁਣਦੇ, ਉਹ ਲੋਕ ਫੋਨ ਕੱਟ ਦਿੰਦੇ। ਜੇ ਕਿਸੇ ਨੇ ਮਦਦ ਲਈ ਵਾਅਦਾ ਕੀਤਾ ਵੀ ਸੀ ਤਾਂ ਸਿਰਫ ਉਹ ਵਾਅਦੇ ਤੱਕ ਹੀ ਰਿਹਾ। ਤੰਗ ਆ ਕੇ ਚਾਂਦਨੀ ਜੀ ਖੁਦ ਆਪਣੇ ਦਿਓਰ ਦੇ ਘਰ ਜਾ ਪਹੁੰਚੀ, ਜਿਸ ਦਾ ਸ਼ਾਨਦਾਰ ਬੰਗਲਾ ਕੁਝ ਗਲੀਆਂ ਦੀ ਦੂਰੀ 'ਤੇ ਹੀ ਸੀ।
ਸੁਮਨ ਦੇ ਚਾਚਾ ਜੀ ਦੇ ਕੋਲ ਪੈਸਾ ਠੀਕ-ਠਾਕ ਸੀ। ਚਾਂਦਨੀ ਜੀ ਉਹਨਾਂ ਦੇ ਸੋਫੇ 'ਤੇ ਬੈਠੀ ਉਸ ਦੀ ਉਡੀਕ ਕਰ ਰਹੀ ਸੀ। ਸੁਮਨ ਦੇ ਚਾਚਾ ਜੀ ਜਦੋਂ ਕਮਰੇ ਵਿੱਚੋਂ ਬਾਹਰ ਨਿਕਲੇ ਤਾਂ ਸਫੈਦ ਕਾਟਨ ਦਾ ਨਵਾਂ ਕੁੜਤਾ ਪਜਾਮਾ ਪਹਿਨਿਆ ਹੋਇਆ ਸੀ ਅਤੇ ਉਸਨੇ ਉਸ ਆਪਣੇ ਨਵੇਂ ਸੂਟ ਦੀ ਜੇਬ ਵਿੱਚੋਂ 2000 ਰੁਪਏ ਬਾਹਰ ਕੱਢੇ ਅਤੇ ਚਾਂਦਨੀ ਜੀ ਨੂੰ ਉਹ ਪੈਸੇ ਦਿੰਦੇ ਹੋਏ ਕਿਹਾ, ਅੱਜ ਕੱਲ੍ਹ ਕਾਰੋਬਾਰ ਕੁਝ ਮੰਦਾ ਚੱਲ ਰਿਹਾ ਹੈ, ਮਾਫ਼ ਕਰਨਾ, ਮੈਂ ਇਸ ਤੋਂ ਜ਼ਿਆਦਾ ਤੇਰੀ ਕੋਈ ਮਦਦ ਨਹੀਂ ਕਰ ਸਕਦਾ। ਉਸ ਦੀ ਆਵਾਜ਼ ਵਿੱਚ ਸਾਫ਼ ਇਨਕਾਰ ਸੀ। ਚਾਂਦਨੀ ਜੀ ਸ਼ਰਮਿੰਦਾ ਹੋ ਗਈ। ਉਸ ਨੂੰ ਨਾ ਪਾਣੀ ਪੁੱਛਿਆ ਗਿਆ ਅਤੇ ਨਾ ਹੀ ਚਾਹ ਪੁੱਛੀ। ਸਿੱਧੇ 2000 ਰੁਪਏ ਦੇ ਕੇ ਘਰ ਤੋਂ ਬਾਹਰ ਕੱਢ ਦਿੱਤਾ ਗਿਆ। ਹੁਣ ਚਾਂਦਨੀ ਜੀ ਸਮਝ ਚੁੱਕੀ ਸੀ ਕਿ ਹੁਣ ਜੋ ਵੀ ਕੁਝ ਕਰਨਾ ਹੈ ਉਹ ਖੁਦ ਹੀ ਕਰਨਾ ਹੈ। ਕੋਈ ਵੀ ਰਿਸ਼ਤੇਦਾਰ ਉਸ ਦੀ ਮਦਦ ਲਈ ਨਹੀਂ ਆਵੇਗਾ। ਇਹ ਬੁਰਾ ਵਕਤ ਉਸ ਨੂੰ ਅਤੇ ਉਸ ਦੀਆਂ ਧੀਆਂ ਨੂੰ ਇਕੱਲਿਆਂ ਹੀ ਕੱਟਣਾ ਪਵੇਗਾ। ਚਾਂਦਨੀ ਜੀ ਘਰ ਆਈ ਅਤੇ ਹੌਲੀ-ਹੌਲੀ ਘਰ ਦੀਆਂ ਚੀਜ਼ਾਂ ਵਿਕਣੀਆਂ ਸ਼ੁਰੂ ਹੋ ਗਈਆਂ। ਸਭ ਤੋਂ ਪਹਿਲਾਂ ਯਾਦਵ ਜੀ ਦੀ ਮੋਟਰਸਾਈਕਲ, ਜਿਸ ਨੂੰ ਵੇਚਦੇ ਹੋਏ ਚਾਂਦਨੀ ਜੀ ਦਾ ਦਿਲ ਖੂਨ ਦੇ ਹੰਝੂ ਰੋਣ ਲੱਗਿਆ। ਪਰ ਇਹ ਵੀ ਇੱਕ ਮਜਬੂਰੀ ਸੀ। ਮੋਟਰਸਾਈਕਲ ਨੂੰ ਵੇਚ ਕੇ ਜੋ ਪੈਸੇ ਮਿਲੇ ਉਸ ਨਾਲ ਉਸਨੇ ਆਪਣੀ ਦੋਹਾਂ ਬੇਟੀਆਂ ਦੀ ਕਾਲਜ ਦੀ ਫੀਸ ਜਮ੍ਹਾਂ ਕਰਵਾ ਦਿੱਤੀ। ਚਾਂਦਨੀ ਜੀ ਦੀ ਪਰੇਸ਼ਾਨ ਸ਼ਕਲ ਦੇਖ ਕੇ ਦੋਵੇਂ ਬੇਟੀਆਂ ਉਸ ਦੇ ਕੋਲ ਆ ਕੇ ਬੈਠ ਗਈਆਂ। ਮਾਂ, ਸਾਨੂੰ ਮਾਫ਼ ਕਰ ਦਿਓ, ਜੇਕਰ ਅਸੀਂ ਤੁਹਾਡੇ ਬੇਟੇ ਹੁੰਦੇ ਤਾਂ ਸ਼ਾਇਦ ਅੱਜ ਤੁਹਾਡੀ ਪਰੇਸ਼ਾਨੀ ਦੇ ਵਿੱਚ ਕਿਸੇ ਨਾ ਕਿਸੇ ਕੰਮ ਜ਼ਰੂਰ ਆ ਸਕਦੇ ਸੀ। ਇਹ ਸੁਮਨ ਸੀ ਜੋ ਰੋਂਦੀ ਹੋਈ ਆਵਾਜ਼ ਵਿੱਚ ਕਹਿ ਰਹੀ ਸੀ। ਚਾਂਦਨੀ ਜੀ ਨੇ ਉਸ ਨੂੰ ਆਪਣੇ ਗਲ ਨਾਲ ਲਗਾ ਲਿਆ। ਨਹੀਂ ਬੇਟਾ, ਅਜਿਹੀ ਕੋਈ ਗੱਲ ਨਹੀਂ ਹੈ। ਬੇਟੀਆਂ ਤਾਂ ਲਕਸ਼ਮੀ ਦਾ ਰੂਪ ਹੁੰਦੀਆਂ ਹਨ। ਮਾਤਾ-ਪਿਤਾ ਦਾ ਕੰਮ ਹੈ ਆਪਣੇ ਬੱਚਿਆਂ ਦੀ ਦੇਖਭਾਲ ਕਰਨਾ, ਜਦੋਂ ਤੱਕ ਕਿ ਉਹ ਇਸ ਲਾਇਕ ਨਾ ਹੋ ਜਾਣ ਕਿ ਆਪਣਾ ਖਰਚਾ ਖੁਦ ਚੁੱਕ ਸਕਣ। ਇਸ ਵਿੱਚ ਤੁਹਾਡਾ ਕੋਈ ਕਸੂਰ ਨਹੀਂ ਹੈ। ਜੋ ਕੁਝ ਆਪਣੇ ਨਾਲ ਹੋਇਆ ਉਹ ਰੱਬ ਦੀ ਮਰਜ਼ੀ ਸੀ। ਚਾਂਦਨੀ ਜੀ ਨੇ ਬੇਟੀ ਨੂੰ ਭਰੋਸਾ ਦਿਵਾਇਆ ਤਾਂ ਸੁਮਨ ਕਹਿਣ ਲੱਗੀ, ਮਾਂ, ਜੇਕਰ ਤੁਸੀਂ ਚਾਹੋ ਤਾਂ ਅਸੀਂ ਆਪਣਾ ਕਾਲਜ ਛੱਡ ਦੇਵਾਂਗੀਆਂ ਅਤੇ ਕਿਸੇ ਸਕੂਲ ਵਿੱਚ ਪੜ੍ਹਾਉਣ ਲਈ ਲੱਗ ਜਾਵਾਂਗੀਆਂ, ਜਿਸ ਨਾਲ ਸਾਨੂੰ ਕੁਝ ਪੈਸਿਆਂ ਦੀ ਆਮਦਨ ਤਾਂ ਹੋ ਜਾਵੇਗੀ। ਆਪਣਾ ਤਿੰਨਾਂ ਦਾ ਖਰਚਾ ਹੀ ਕਿੰਨਾ ਕੁ ਹੈ, ਇਸ ਤਰ੍ਹਾਂ ਆਪਣਾ ਮਹੀਨੇ ਦਾ ਖਰਚਾ ਨਿਕਲ ਆਇਆ ਕਰੇਗਾ। ਸੁਮਨ ਦੀ ਗੱਲ ਸੁਣ ਕੇ ਚਾਂਦਨੀ ਜੀ ਥੋੜ੍ਹੀ ਦੇਰ ਤੱਕ ਤਾਂ ਖਾਮੋਸ਼ ਰਹੀ। ਫਿਰ ਉਸਨੇ ਮੁੜ ਕੇ ਆਪਣੀਆਂ ਦੋਵਾਂ ਬੇਟੀਆਂ ਦੇ ਵੱਲ ਦੇਖਿਆ। ਉਹ ਜਾਣਦੀ ਸੀ ਕਿ ਉਸ ਦੀਆਂ ਬੇਟੀਆਂ ਬਹੁਤ ਹੀ ਸਮਝਦਾਰ ਹਨ ਅਤੇ ਦੋਵਾਂ ਨੂੰ ਹੀ ਡਾਕਟਰ ਬਣਨ ਦਾ ਸ਼ੌਕ ਹੈ। ਉਹਨਾਂ ਨੂੰ ਚੰਗੀ ਸਿੱਖਿਆ ਦਿਵਾਉਣਾ ਯਾਦਵ ਜੀ ਦਾ ਸੁਪਨਾ ਸੀ। ਇੱਦਾਂ ਉਹ ਭਲਾ ਕਿਵੇਂ ਉਹਨਾਂ ਦੇ ਸੁਪਨੇ ਨੂੰ ਕੁਚਲ ਸਕਦੀ ਸੀ। ਇਸ ਲਈ ਉਸਨੇ ਆਪਣੀਆਂ ਬੇਟੀਆਂ ਨੂੰ ਸਖਤੀ ਨਾਲ ਇਸ ਗੱਲ ਤੋਂ ਮਨ੍ਹਾ ਕਰ ਦਿੱਤਾ ਕਿ ਅੱਜ ਤੋਂ ਬਾਅਦ ਕਾਲਜ ਛੱਡਣ ਵਾਲੀ ਗੱਲ ਉਹ ਨਾ ਕਰਨ। ਅਗਲੇ ਮਹੀਨੇ ਦੇ ਖਰਚੇ ਲਈ ਚਾਂਦਨੀ ਜੀ ਨੇ ਦੋਵੇਂ ਕਮਰਿਆਂ ਵਿੱਚ ਲੱਗੇ ਹੋਏ ਏਸੀ ਲਾਹ ਕੇ ਵੇਚ ਦਿੱਤੇ, ਫਿਰ ਹੀਟਰ ਵੇਚਿਆ ਅਤੇ ਇੱਥੋਂ ਤੱਕ ਕਿ ਘਰ ਦੀ ਹਰ ਕੀਮਤੀ ਚੀਜ਼ ਹੌਲੀ-ਹੌਲੀ ਵਿਕਦੀ ਚਲੀ ਗਈ।
ਪਰ ਖਰਚੇ ਸਨ ਕਿ ਉਹ ਹਰ ਮਹੀਨੇ ਮੂੰਹ ਖੋਲ੍ਹ ਕੇ ਵੱਧਦੇ ਹੀ ਜਾ ਰਹੇ ਸੀ। ਚੀਜ਼ਾਂ ਨੂੰ ਵੇਚ ਕੇ ਜਿੰਨੇ ਪੈਸੇ ਮਿਲੇ ਸਨ, ਉਹ ਸਾਰੇ ਪੈਸੇ ਖਰਚ ਹੋ ਚੁੱਕੇ ਸੀ। ਹੁਣ ਕੋਈ ਕਮਾਈ ਦਾ ਰਸਤਾ ਲੱਭਣਾ ਬਹੁਤ ਜ਼ਰੂਰੀ ਸੀ। ਇਸ ਪਰੇਸ਼ਾਨੀ ਵਿੱਚ ਉਹ ਇੱਕ ਦਿਨ ਵਿਹੜੇ ਵਿੱਚ ਡਾਹੀ ਮੰਜੀ 'ਤੇ ਉਦਾਸ ਜਿਹੀ ਬੈਠੀ ਸੀ। ਉਦੋਂ ਹੀ ਉਸਦੀ ਛੋਟੀ ਬੇਟੀ ਅਮਨ ਉਸਦੇ ਕੋਲ ਆਈ ਅਤੇ ਕਿਹਾ ਕਿ ਮਾਂ, ਮੇਰੇ ਕੋਲ ਇੱਕ ਆਈਡੀਆ ਹੈ, ਕਿਉਂ ਨਾ ਆਪਾਂ ਬੈਠਕ ਵਾਲੇ ਵੱਡੇ ਕਮਰੇ ਨੂੰ ਬਾਹਰ ਤੋਂ ਖੋਲ੍ਹ ਕੇ ਉਸ ਨੂੰ ਇੱਕ ਬਰਗਰ ਦਾ ਹੋਟਲ ਬਣਾ ਲਈਏ। ਫਾਸਟ ਫੂਡ ਹੋਟਲ ਅੱਜ ਕੱਲ੍ਹ ਵੈਸੇ ਵੀ ਕਿੰਨੇ ਜ਼ਿਆਦਾ ਫੇਮਸ ਹਨ ਅਤੇ ਹੁਣ ਤਾਂ ਇੰਨਾ ਜ਼ਿਆਦਾ ਟਰੈਂਡ ਚੱਲ ਪਿਆ ਹੈ ਕਿ ਔਰਤਾਂ ਖੁਦ ਆਪਣੇ ਠੇਲ੍ਹੇ 'ਤੇ ਖੜ੍ਹੀਆਂ ਹੋ ਕੇ ਬਰਗਰ ਜਾਂ ਫਰਾਈਜ਼ ਬਣਾਉਂਦੀਆਂ ਹਨ ਅਤੇ ਲੋਕ ਉਹਨਾਂ ਦੀ ਇੱਜ਼ਤ ਵੀ ਕਰਦੇ ਹਨ। ਜਿੱਥੇ ਇਸ ਦੁਨੀਆ ਵਿੱਚ ਬੁਰੇ ਲੋਕ ਹਨ, ਉੱਥੇ ਚੰਗੇ ਵੀ ਬਹੁਤ ਲੋਕ ਹਨ ਅਤੇ ਵੈਸੇ ਵੀ ਸਾਰਿਆਂ ਨੂੰ ਪਤਾ ਹੈ ਕਿ ਅਸੀਂ ਹੁਣ ਕਿਸ ਬੁਰੇ ਸਮੇਂ ਵਿੱਚੋਂ ਗੁਜ਼ਰ ਰਹੇ ਹਾਂ। ਜਦੋਂ ਸਾਡੀ ਕਿਸੇ ਨੇ ਕੋਈ ਮਦਦ ਨਹੀਂ ਕੀਤੀ ਤਾਂ ਫਿਰ ਕਿਸੇ ਨੂੰ ਸਾਡੇ ਇਸ ਕੰਮ ਵਿੱਚ ਰੋਕ-ਟੋਕ ਕਰਨ ਦਾ ਵੀ ਕੋਈ ਅਧਿਕਾਰ ਨਹੀਂ ਹੈ। ਆਪਣੀ ਬੇਟੀ ਅਮਨ ਦੀ ਗੱਲ ਸੁਣ ਕੇ ਚਾਂਦਨੀ ਜੀ ਹੈਰਾਨ ਜਿਹਾ ਹੋ ਗਈ ਅਤੇ ਸੋਚਣ ਲੱਗੀ ਕਿ ਹਾਂ, ਅਮਨ ਕਹਿ ਤਾਂ ਠੀਕ ਰਹੀ ਹੈ। ਉਹਨਾਂ ਦਾ ਘਰ ਮੇਨ ਰੋਡ ਦੇ ਉੱਪਰ ਸੀ। ਕਈ ਲੋਕ ਆਉਂਦੇ ਜਾਂਦੇ ਸੀ। ਉਹਨਾਂ ਦੇ ਘਰ ਤੋਂ ਥੋੜ੍ਹੀ ਦੂਰ 'ਤੇ ਇੱਕ ਕੋਚਿੰਗ ਸੈਂਟਰ ਸੀ। ਸ਼ਾਮ ਦੇ ਸਮੇਂ ਜਦੋਂ ਬੱਚੇ ਉੱਥੋਂ ਨਿਕਲਦੇ ਤਾਂ ਉਹ ਖੂਬ ਭੁੱਖੇ ਹੁੰਦੇ ਸਨ। ਅਜਿਹੇ ਵਿੱਚ ਜੇਕਰ ਉਹਨਾਂ ਦੇ ਘਰ ਦੇ ਸਾਹਮਣੇ ਇੱਕ ਫਾਸਟ ਫੂਡ ਸੈਂਟਰ ਖੁੱਲ੍ਹ ਜਾਂਦਾ ਤਾਂ ਬੱਚਿਆਂ ਦੇ ਤਾਂ ਮਜ਼ੇ ਹੋ ਜਾਂਦੇ ਅਤੇ ਚਾਂਦਨੀ ਜੀ ਨੂੰ ਵੀ ਚੰਗੀ ਆਮਦਨੀ ਹੋ ਸਕਦੀ ਸੀ। ਚਾਂਦਨੀ ਜੀ ਨੂੰ ਆਪਣੀ ਬੇਟੀ ਦਾ ਇਹ ਖਿਆਲ ਬਹੁਤ ਪਸੰਦ ਆਇਆ। ਵੈਸੇ ਵੀ ਉਹ ਇੰਨੀ ਮਜਬੂਰ ਹੋ ਚੁੱਕੀ ਸੀ ਕਿ ਹੁਣ ਉਸ ਨੂੰ ਇਸ ਗੱਲ ਦਾ ਜ਼ਰਾ ਵੀ ਖਿਆਲ ਨਹੀਂ ਸੀ ਕਿ ਕਿਹੜਾ ਕੰਮ ਕਰਨ ਨਾਲ ਲੋਕ ਬੁਰਾ ਮੰਨ ਜਾਣਗੇ ਅਤੇ ਕਿਹੜਾ ਕਰਨ ਨਾਲ ਨਹੀਂ। ਉਸਨੇ ਅਗਲੇ ਹੀ ਦਿਨ ਫਾਸਟ ਫੂਡ ਸੈਂਟਰ ਖੋਲ੍ਹਣ ਦਾ ਕੰਮ ਸ਼ੁਰੂ ਕਰ ਦਿੱਤਾ। ਚਾਂਦਨੀ ਜੀ ਨੇ ਯਾਦਵ ਜੀ ਦੇ ਇੱਕ ਨੌਕਰ ਨੂੰ ਫੋਨ ਕਰਕੇ ਬੁਲਾ ਲਿਆ। ਉਹ ਆਇਆ ਤਾਂ ਉਸ ਤੋਂ ਬੈਠਕ ਦੇ ਅੰਦਰੋਂ ਸਾਰਾ ਫਰਨੀਚਰ ਕਢਵਾ ਕੇ ਉਸ ਨੂੰ ਖਾਲੀ ਕਰਵਾਇਆ ਅਤੇ ਨਵਾਂ ਪੇਂਟ ਕਰਵਾ ਦਿੱਤਾ। ਹੁਣ ਅੰਦਰ ਤਿੰਨ ਚਾਰ ਛੋਟੇ ਟੇਬਲ ਰੱਖ ਕੇ ਛੋਟਾ ਜਿਹਾ ਫਾਸਟ ਫੂਡ ਸੈਂਟਰ ਬਣਾ ਲਿਆ, ਜਦੋਂ ਕਿ ਦੁਕਾਨ ਦੇ ਬਾਹਰ ਚਾਂਦਨੀ ਜੀ ਨੇ ਇੱਕ ਪੂਰਾ ਸਟਾਲ ਸੈੱਟ ਕਰਵਾ ਦਿੱਤਾ। ਜ਼ਿਆਦਾ ਕਮਾਈ ਇਸੇ ਕੰਮ ਵਿੱਚ ਸੀ। ਚਾਂਦਨੀ ਜੀ ਨੂੰ ਬਰਗਰ ਬਣਾਉਣਾ ਤਾਂ ਚੰਗੀ ਤਰ੍ਹਾਂ ਆਉਂਦਾ ਸੀ, ਬਸ ਪਹਿਲਾ ਦਿਨ ਹੀ ਥੋੜ੍ਹਾ ਮੁਸ਼ਕਲ ਸੀ। ਆਪਣਾ ਚਿਹਰਾ ਢੱਕ ਕੇ ਜਿਸ ਸਮੇਂ ਉਹ ਬਰਗਰ ਦੇ ਠੇਲ੍ਹੇ 'ਤੇ ਖੜ੍ਹੀ ਹੋਈ ਸੀ, ਉਸ ਨੂੰ ਬਹੁਤ ਸ਼ਰਮ ਆ ਰਹੀ ਸੀ। ਪਰ ਜਦੋਂ ਉਸ ਦਿਨ ਠੀਕ-ਠਾਕ ਆਮਦਨੀ ਹੋਈ ਅਤੇ ਰਾਤ ਨੂੰ ਆਪਣੇ ਪੈਸੇ ਗਿਣਦੇ ਹੋਏ ਚਾਂਦਨੀ ਜੀ ਦੀ ਸਾਰੀ ਸ਼ਰਮ ਖਤਮ ਹੋ ਗਈ ਅਤੇ ਰੱਬ ਦਾ ਬਹੁਤ ਧੰਨਵਾਦ ਕੀਤਾ ਕਿ ਉਸ ਨੂੰ ਇਸ ਕੰਮ ਵਿੱਚੋਂ ਚੰਗੀ ਕਮਾਈ ਹੋ ਰਹੀ ਹੈ, ਜਿਸ ਨਾਲ ਉਹ ਆਪਣੇ ਅਤੇ ਆਪਣੀਆਂ ਬੱਚੀਆਂ ਦੇ ਖਰਚੇ ਪੂਰੇ ਕਰ ਸਕਦੀ ਹੈ। ਹੌਲੀ-ਹੌਲੀ ਚਾਂਦਨੀ ਜੀ ਦਾ ਬਰਗਰ ਦਾ ਸਟਾਲ ਮਸ਼ਹੂਰ ਹੋਣ ਲੱਗਿਆ। ਕੋਚਿੰਗ ਸੈਂਟਰ ਨੂੰ ਜਾਣ ਵਾਲੇ ਬੱਚੇ ਆਉਂਦੇ ਜਾਂਦੇ ਸਮੇਂ ਚਾਂਦਨੀ ਜੀ ਦੇ ਚੰਗੇ ਗ੍ਰਾਹਕ ਬਣ ਗਏ ਸੀ। ਨਾ ਸਿਰਫ ਕੋਚਿੰਗ ਜਾਣ ਵਾਲੇ ਬੱਚੇ, ਬਲਕਿ ਆਂਢ ਗੁਆਂਢ ਅਤੇ ਆਲੇ ਦੁਆਲੇ ਦੇ ਲੋਕਾਂ ਵਿੱਚ ਵੀ ਚਾਂਦਨੀ ਜੀ ਦੇ ਹੱਥਾਂ ਦਾ ਸਵਾਦ ਮਸ਼ਹੂਰ ਹੋਣ ਲੱਗਿਆ। ਉਸ ਦੇ ਬਰਗਰ ਦੀਆਂ ਤਾਰੀਫਾਂ ਦੂਰ ਤੱਕ ਫੈਲ ਗਈਆਂ। ਹੁਣ ਚਾਂਦਨੀ ਜੀ ਦੀ ਇੱਕ ਦਿਨ ਦੀ ਕਮਾਈ ਲਗਭਗ 1000 ਰੁਪਏ ਤੱਕ ਪਹੁੰਚ ਜਾਂਦੀ ਸੀ। ਉਸ ਨੂੰ ਤਾਂ ਵਿਸ਼ਵਾਸ ਹੀ ਨਹੀਂ ਹੋ ਰਿਹਾ ਸੀ। ਉਹ ਪਰਮਾਤਮਾ ਦਾ ਧੰਨਵਾਦ ਕਰਦੀ ਨਹੀਂ ਥੱਕਦੀ ਸੀ। ਪਰ ਕਮਾਈ ਵਧੀ ਤਾਂ ਨਾਲ ਹੀ ਕੰਮ ਵੀ ਵਧ ਗਿਆ।
ਉਹ ਮਜਬੂਰ ਹੋ ਗਈ ਕਿ ਉਹ ਕੰਮ 'ਤੇ ਆਪਣੇ ਨਾਲ ਇੱਕ ਲੜਕਾ ਰੱਖ ਲਵੇ ਅਤੇ ਉਸਨੇ ਅਜਿਹਾ ਹੀ ਕੀਤਾ। ਇੱਕ ਘੱਟ ਉਮਰ ਦੇ ਲੜਕੇ ਨੂੰ ਆਪਣੇ ਨਾਲ ਨੌਕਰ ਦੀ ਤਰ੍ਹਾਂ ਰੱਖ ਲਿਆ। ਪਰ ਪਹਿਲੇ ਹੀ ਹਫ਼ਤੇ ਜਦੋਂ ਚਾਂਦਨੀ ਜੀ ਨੇ ਉਸ ਨੂੰ ਦੇਖਿਆ ਤਾਂ ਉਹ ਹੈਰਾਨ ਰਹਿ ਗਈ। ਉਹ ਗੱਲੇ ਵਿੱਚੋਂ ਪੈਸੇ ਚੋਰੀ ਕਰ ਰਿਹਾ ਸੀ। ਚਾਂਦਨੀ ਜੀ ਨੇ ਉਸ ਨੂੰ ਕੁਝ ਨਹੀਂ ਕਿਹਾ, ਪਰ ਉਸਨੇ ਉਸ ਨੂੰ ਨੌਕਰੀ ਤੋਂ ਕੱਢ ਦਿੱਤਾ। ਹੁਣ ਫਿਰ ਤੋਂ ਸਾਰਾ ਕੰਮ ਚਾਂਦਨੀ ਜੀ ਦੇ ਮੋਢਿਆਂ 'ਤੇ ਹੀ ਆ ਗਿਆ ਸੀ। ਉਹ ਬਹੁਤ ਪਰੇਸ਼ਾਨ ਸੀ। ਉਸ ਦੀ ਇਸ ਪਰੇਸ਼ਾਨੀ ਦਾ ਹੱਲ ਵੀ ਉਸ ਦੀਆਂ ਦੋਵੇਂ ਬੇਟੀਆਂ ਨੇ ਹੀ ਕੱਢਿਆ। ਮਾਂ, ਤੁਸੀਂ ਬਿਲਕੁਲ ਵੀ ਚਿੰਤਾ ਨਾ ਕਰੋ। ਅਸੀਂ 2:30 ਵਜੇ ਤੱਕ ਕਾਲਜ ਤੋਂ ਵਾਪਸ ਆ ਜਾਂਦੀਆਂ ਹਾਂ। ਇਸ ਤੋਂ ਬਾਅਦ ਸਾਰਾ ਦਿਨ ਫ੍ਰੀ ਹੁੰਦੀਆਂ ਹਾਂ। ਕੁਝ ਘੰਟੇ ਅਸੀਂ ਤੁਹਾਡੇ ਕੋਲ ਬਰਗਰ ਦੇ ਠੇਲ੍ਹੇ 'ਤੇ ਤੁਹਾਡੇ ਨਾਲ ਮਦਦ ਕਰਵਾ ਦਿਆ ਕਰਾਂਗੀਆਂ ਅਤੇ ਇੰਨੇ ਵਿੱਚ ਤੁਸੀਂ ਥੋੜ੍ਹਾ ਟਾਈਮ ਆਰਾਮ ਕਰ ਲਿਆ ਕਰਨਾ। ਅਸੀਂ ਵੀ ਆਪਣਾ ਚਿਹਰਾ ਲੁਕੋ ਕੇ ਕੰਮ ਕਰ ਲਿਆ ਕਰਾਂਗੀਆਂ। ਇਸ ਵਿੱਚ ਕਿਸੇ ਨੂੰ ਕੋਈ ਆਪੱਤੀ ਨਹੀਂ ਹੋਵੇਗੀ ਅਤੇ ਵੈਸੇ ਵੀ ਇੱਥੋਂ ਸਿਰਫ ਸਟੂਡੈਂਟ ਹੀ ਤਾਂ ਬਰਗਰ ਖਾਣ ਆਉਂਦੇ ਹਨ, ਸਾਨੂੰ ਕੋਈ ਪਰੇਸ਼ਾਨੀ ਨਹੀਂ ਹੋਵੇਗੀ। ਸੁਮਨ ਨੇ ਆਪਣੀ ਮਾਂ ਨੂੰ ਇਹ ਹੱਲ ਦੱਸਿਆ ਤਾਂ ਉਸ ਦੀ ਮਾਂ ਨੂੰ ਸੁਮਨ ਦੀ ਗੱਲ ਮੰਨਣੀ ਹੀ ਪਈ। ਇਸ ਤੋਂ ਇਲਾਵਾ ਉਹ ਹੋਰ ਕਰ ਵੀ ਕੀ ਸਕਦੀ ਸੀ। ਫਿਰ ਅਗਲੇ ਹੀ ਦਿਨ ਤੋਂ ਇਹ ਸਭ ਸ਼ੁਰੂ ਹੋ ਗਿਆ। ਅੱਧਾ ਦਿਨ ਉਸ ਠੇਲ੍ਹੇ 'ਤੇ ਚਾਂਦਨੀ ਜੀ ਖੜ੍ਹੀ ਹੁੰਦੀ ਅਤੇ ਬਾਕੀ ਦੇ ਸਮੇਂ ਦੋਵੇਂ ਬੇਟੀਆਂ। ਰਾਤ 9 ਵਜੇ ਤੋਂ ਪਹਿਲਾਂ ਹੀ ਚਾਂਦਨੀ ਜੀ ਆਪਣਾ ਠੇਲ੍ਹਾ ਬੰਦ ਕਰ ਦਿੰਦੀ ਸੀ ਅਤੇ ਤਿੰਨੇ ਮਾਵਾਂ ਧੀਆਂ ਘਰ ਦੇ ਅੰਦਰ ਚਲੀਆਂ ਜਾਂਦੀਆਂ। ਉਹਨਾਂ ਦੇ ਘਰ ਦੇ ਹਾਲਾਤ ਹੁਣ ਦੁਬਾਰਾ ਤੋਂ ਠੀਕ ਹੋਣ ਲੱਗ ਪਏ ਸਨ। ਪਰ ਇੱਕ ਵਾਰ ਫਿਰ ਤੋਂ ਨਵੀਂ ਮੁਸੀਬਤ ਉਹਨਾਂ ਦਾ ਰਸਤਾ ਦੇਖ ਰਹੀ ਸੀ। ਇੱਕ ਦਿਨ ਚਾਂਦਨੀ ਜੀ ਬਾਜ਼ਾਰ ਵਿੱਚੋਂ ਬਰਗਰ ਬਣਾਉਣ ਦਾ ਸਮਾਨ ਖਰੀਦ ਕੇ ਲੈ ਕੇ ਆ ਰਹੀ ਸੀ। ਸ਼ਾਮ ਦੇ 4 ਵੱਜ ਰਹੇ ਸੀ ਅਤੇ ਉਸਨੇ ਆਪਣੀਆਂ ਦੋਨੋਂ ਬੇਟੀਆਂ ਨੂੰ ਬਰਗਰ ਦੇ ਠੇਲ੍ਹੇ 'ਤੇ ਖੜ੍ਹਾ ਕੀਤਾ ਹੋਇਆ ਸੀ। ਅੱਜ ਉਹ ਬਹੁਤ ਜ਼ਿਆਦਾ ਖੁਸ਼ ਸੀ। ਉਸ ਦੀ ਮਹੀਨੇ ਭਰ ਦੀ ਕਮਾਈ ਤਾਂ ਯਾਦਵ ਜੀ ਦੀ ਕਮਾਈ ਤੋਂ ਵੀ ਜ਼ਿਆਦਾ ਹੋ ਗਈ ਸੀ। ਉਸਨੇ ਫੈਸਲਾ ਕਰ ਲਿਆ ਸੀ ਕਿ ਬੱਚੀਆਂ ਦੇ ਪੇਪਰ ਹੋਣ ਤੋਂ ਬਾਅਦ ਉਹਨਾਂ ਨੂੰ ਯੂਨੀਵਰਸਿਟੀ ਵਿੱਚ ਐਡਮਿਸ਼ਨ ਦਿਲਵਾ ਦੇਵੇਗੀ। ਹੁਣ ਉਹ ਆਪਣੇ ਘਰ ਤੋਂ ਕੁਝ ਹੀ ਦੂਰੀ 'ਤੇ ਸੀ ਜਦੋਂ ਅਚਾਨਕ ਉਸ ਦੀ ਨਜ਼ਰ ਆਪਣੇ ਬਰਗਰ ਵਾਲੇ ਠੇਲ੍ਹੇ 'ਤੇ ਪਈ। ਦੂਰ ਤੋਂ ਹੀ ਉਸ ਨੂੰ ਆਪਣੀਆਂ ਬੇਟੀਆਂ ਉੱਥੇ ਖੜ੍ਹੀਆਂ ਹੋਈਆਂ ਨਜ਼ਰ ਆ ਰਹੀਆਂ ਸੀ, ਪਰ ਉਹ ਹੈਰਾਨ ਜਿਹਾ ਹੋ ਗਈ, ਕਿਉਂਕਿ ਅੱਜ ਬਰਗਰ ਦੇ ਠੇਲ੍ਹੇ ਦੇ ਕੋਲ ਸਿਰਫ ਉਸ ਦੀਆਂ ਬੇਟੀਆਂ ਹੀ ਨਹੀਂ, ਬਲਕਿ ਕੋਈ ਹੋਰ ਵੀ ਖੜ੍ਹਾ ਸੀ। ਉਹ ਉਸ ਦੇ ਦਿਓਰ ਦਾ ਬੇਟਾ ਗੌਤਮ ਸੀ ਅਤੇ ਉਸ ਦੇ ਨਾਲ ਉਸ ਦਾ ਭਰਾ ਰਾਜੀਵ ਸੀ। ਇਸ ਤਰ੍ਹਾਂ ਲੱਗ ਰਿਹਾ ਸੀ ਕਿ ਜਿਵੇਂ ਉਹ ਦੋਵੇਂ ਸੁਮਨ ਅਤੇ ਅਮਨ ਦੇ ਨਾਲ ਕਿਸੇ ਗੱਲ 'ਤੇ ਬਹਿਸ ਕਰ ਰਹੇ ਹੋਣ। ਸੁਮਨ ਆਪਣੇ ਕੰਮ ਵਿੱਚ ਮਗਨ ਸੀ ਅਤੇ ਅਮਨ ਵੀ ਉਹਨਾਂ ਦੋਵਾਂ ਨੂੰ ਅਣਦੇਖਾ ਕਰਨ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਚਾਂਦਨੀ ਜੀ ਨੂੰ ਦੂਰ ਤੋਂ ਦੇਖਣ ਤੋਂ ਹੀ ਅੰਦਾਜ਼ਾ ਹੋ ਰਿਹਾ ਸੀ ਕਿ ਦੋਵੇਂ ਲੜਕੇ ਲਗਾਤਾਰ ਦੋਨਾਂ ਭੈਣਾਂ ਦਾ ਧਿਆਨ ਆਪਣੇ ਵੱਲ ਖਿੱਚਣ ਦੀ ਕੋਸ਼ਿਸ਼ ਕਰ ਰਹੇ ਸੀ ਅਤੇ ਉਹਨਾਂ ਤੋਂ ਕੁਝ ਪੁੱਛ ਰਹੇ ਸੀ। ਚਾਂਦਨੀ ਜੀ ਤੇਜ਼-ਤੇਜ਼ ਕਦਮਾਂ ਨਾਲ ਚੱਲਣ ਲੱਗੀ। ਇਹਨਾਂ ਦੋਵਾਂ ਲੜਕਿਆਂ ਦਾ ਚਾਲ ਚੱਲਣ ਠੀਕ ਨਹੀਂ ਸੀ। ਉਹ ਮੁਹੱਲੇ ਵਿੱਚ ਬਦਮਾਸ਼ੀ ਲਈ ਮਸ਼ਹੂਰ ਸਨ ਅਤੇ ਚਾਂਦਨੀ ਜੀ ਸ਼ੁਰੂ ਤੋਂ ਹੀ ਉਹਨਾਂ ਦੋਵਾਂ ਲੜਕਿਆਂ ਨੂੰ ਜਾਣਦੀ ਸੀ। ਜਦੋਂ ਉਹ ਜਲਦੀ-ਜਲਦੀ ਨਾਲ ਤੇਜ਼ ਕਦਮਾਂ ਨਾਲ ਚੱਲਦੀ ਹੋਈ ਠੇਲ੍ਹੇ ਦੇ ਕੋਲ ਪਹੁੰਚੀ ਤਾਂ ਉਸ ਦਾ ਬੁਰੀ ਤਰ੍ਹਾਂ ਨਾਲ ਸਾਹ ਚੜ੍ਹਿਆ ਹੋਇਆ ਸੀ। ਉਸ ਨੇ ਆਪਣਾ ਚਿਹਰਾ ਢੱਕ ਕੇ ਰੱਖਿਆ ਸੀ, ਇਸ ਲਈ ਕਿਸੇ ਦੀ ਵੀ ਨਜ਼ਰ ਉਸ 'ਤੇ ਨਹੀਂ ਪਈ।
ਚਾਂਦਨੀ ਜੀ ਨੂੰ ਉਹਨਾਂ ਲੜਕਿਆਂ ਦੀ ਆਵਾਜ਼ ਸੁਣਾਈ ਦਿੱਤੀ। ਉਹਨਾਂ ਵਿੱਚੋਂ ਗੌਤਮ ਇੱਧਰ-ਉੱਧਰ ਦੇਖਦੇ ਹੋਏ ਅਮਨ ਨੂੰ ਕਹਿ ਰਿਹਾ ਸੀ, ਕੀ ਫਜ਼ੂਲ ਦੇ ਕੰਮਾਂ ਵਿੱਚ ਖੁਦ ਨੂੰ ਥਕਾ ਰਹੀ ਹੈ? ਇਹ ਕੰਮ ਲੜਕਿਆਂ ਦੇ ਕਰਨ ਦੇ ਹੁੰਦੇ ਹਨ, ਲੜਕੀਆਂ ਦੇ ਨਹੀਂ। ਤੇਰੀ ਮਾਂ ਤਾਂ ਪਾਗਲ ਹੈ। ਉਸਨੇ ਪਰਿਵਾਰ ਭਰ ਦੀ ਮਦਦ ਨੂੰ ਠੁਕਰਾ ਦਿੱਤਾ ਅਤੇ ਖੁਦ ਇੱਥੇ ਬਰਗਰ ਦਾ ਠੇਲਾ ਲਾ ਕੇ ਖੜ੍ਹੀ ਹੋ ਗਈ ਅਤੇ ਜਵਾਨ ਲੜਕੀਆਂ ਨੂੰ ਬਰਗਰ ਵੇਚਣ ਲਈ ਖੜ੍ਹਾ ਕਰ ਦਿੱਤਾ। ਇਹ ਕੰਮ ਤੁਹਾਨੂੰ ਦੋਹਾਂ ਨੂੰ ਸ਼ੋਭਾ ਨਹੀਂ ਦਿੰਦਾ। ਚੰਗਾ ਇਹੀ ਹੈ ਕਿ ਆਪਣੇ ਲਈ ਕੋਈ ਢੰਗ ਦੇ ਲੜਕੇ ਦੇਖੋ ਅਤੇ ਉਹਨਾਂ ਨਾਲ ਵਿਆਹ ਕਰਵਾ ਲਵੋ। ਗੌਤਮ ਨੇ ਆਪਣੇ ਕਾਲਰ 'ਤੇ ਹੱਥ ਰੱਖਦਿਆਂ ਹੋਇਆਂ ਕਿਹਾ ਤੇ ਨਾਲ ਹੀ ਖੜ੍ਹਾ ਰਾਜੀਵ ਜ਼ੋਰ ਨਾਲ ਹੱਸਣ ਲੱਗਿਆ। ਦੋਵੇਂ ਭਰਾ ਇੱਕ ਦੂਜੇ ਦੇ ਹੱਥ 'ਤੇ ਹੱਥ ਮਾਰ ਕੇ ਹੱਸ ਰਹੇ ਸੀ। ਅਮਨ ਦੇ ਮੱਥੇ ਉੱਤੇ ਪਈਆਂ ਹੋਈਆਂ ਤਿਉੜੀਆਂ ਪੂਰੀ ਤਰ੍ਹਾਂ ਸਾਫ਼ ਦਿਖਾਈ ਦੇ ਰਹੀਆਂ ਸੀ। ਸੁਮਨ ਨੂੰ ਬਹੁਤ ਜ਼ਿਆਦਾ ਗੁੱਸਾ ਆ ਰਿਹਾ ਸੀ। ਚਾਂਦਨੀ ਜੀ ਦਾ ਤਾਂ ਖੂਨ ਖੌਲਣ ਲੱਗਿਆ, ਪਰ ਇਸ ਤੋਂ ਪਹਿਲਾਂ ਕਿ ਉਹ ਅੱਗੇ ਵਧ ਕੇ ਕੋਈ ਜਵਾਬ ਦਿੰਦੀ, ਅਚਾਨਕ ਸੁਮਨ ਨੇ ਕਿਹਾ, ਜਦੋਂ ਵਿਆਹ ਕਰਨ ਦੀ ਉਮਰ ਆਵੇਗੀ ਤਾਂ ਵਿਆਹ ਕਰਵਾ ਲਵਾਂਗੇ। ਕਮਾਉਣਾ ਸਾਡੀ ਮਜਬੂਰੀ ਬਣ ਗਈ ਸੀ, ਕਿਉਂਕਿ ਤੇਰੇ ਬਾਪ ਨੇ 2000 ਰੁਪਏ ਦੇ ਕੇ ਮੇਰੀ ਮਾਂ ਨੂੰ ਘਰੋਂ ਕੱਢ ਦਿੱਤਾ ਸੀ। ਹਾਲਾਂਕਿ ਸਾਡੀ ਦੇਖਭਾਲ ਕਰਨਾ ਹੁਣ ਉਹਨਾਂ ਦੀ ਜ਼ਿੰਮੇਵਾਰੀ ਸੀ ਅਤੇ ਉਹ ਬਹੁਤ ਪੈਸੇ ਵਾਲੇ ਵੀ ਹਨ, ਪਰ ਉਹਨਾਂ ਨੇ ਸਾਡੀ ਮਦਦ ਨਹੀਂ ਕੀਤੀ। ਹੁਣ ਅਸੀਂ ਜਿਸ ਵੀ ਤਰੀਕੇ ਨਾਲ ਪੈਸੇ ਕਮਾ ਰਹੇ ਹਾਂ, ਸਾਨੂੰ ਕਮਾਉਣ ਦਿਓ। ਸੁਮਨ ਦੀ ਆਵਾਜ਼ ਵਿੱਚ ਗੁੱਸਾ ਸੀ ਅਤੇ ਉਸੇ ਪਲ ਗੌਤਮ ਨੇ ਹੱਥ ਅੱਗੇ ਵਧਾ ਕੇ ਸੁਮਨ ਦੀ ਬਾਂਹ ਫੜ ਲਈ। ਜ਼ੁਬਾਨ ਤਾਂ ਦੇਖੋ ਕਿਵੇਂ ਚੱਲ ਰਹੀ ਹੈ, ਕੱਲ੍ਹ ਦੀ ਲੜਕੀ ਹੈ। ਮੈਂ ਆਪਣੇ ਪਿਓ ਨੂੰ ਭੇਜੂੰਗਾ ਤਾਂ ਕਿ ਤੁਹਾਡਾ ਦੋਵਾਂ ਲੜਕੀਆਂ ਦਾ ਦਿਮਾਗ ਸਹੀ ਟਿਕਾਣੇ 'ਤੇ ਆ ਜਾਵੇ ਅਤੇ ਦੇਖਦਾ ਹਾਂ ਤੁਹਾਡੀ ਉਹ ਚਲਾਕ ਮਾਂ ਕੀ ਕਰਦੀ ਹੈ। ਗੌਤਮ ਦੀ ਇਸ ਗੱਲ 'ਤੇ ਚਾਂਦਨੀ ਜੀ ਦਾ ਸਬਰ ਜਵਾਬ ਦੇ ਗਿਆ। ਉਸਨੇ ਸਮਾਨ ਨੂੰ ਉੱਥੇ ਹੀ ਸੁੱਟ ਦਿੱਤਾ ਤੇ ਜਲਦੀ ਨਾਲ ਆਪਣੀਆਂ ਬੇਟੀਆਂ ਦੇ ਕੋਲ ਜਾ ਕੇ ਖੜ੍ਹੀ ਹੋ ਗਈ। ਗੌਤਮ ਨੇ ਜੋ ਸੁਮਨ ਦੀ ਬਾਂਹ ਫੜੀ ਹੋਈ ਸੀ, ਉਹ ਇੱਕਦਮ ਨਾਲ ਹੈਰਾਨ ਹੋ ਗਿਆ। ਚਾਂਦਨੀ ਜੀ ਨੇ ਉਸ ਦਾ ਉਹੀ ਹੱਥ ਜ਼ੋਰ ਨਾਲ ਫੜਿਆ ਤੇ ਇੱਕ ਜ਼ੋਰਦਾਰ ਥੱਪੜ ਦੂਜੇ ਹੱਥ ਨਾਲ ਉਸ ਦੀ ਗੱਲ੍ਹ 'ਤੇ ਜੜ ਦਿੱਤਾ। ਥੱਪੜ ਖਾ ਕੇ ਗੌਤਮ ਆਪਣੀ ਜਗ੍ਹਾ 'ਤੇ ਗੁੱਸੇ ਵਿੱਚ ਆਕੜ ਕੇ ਖੜ੍ਹ ਗਿਆ। ਚਾਂਦਨੀ ਜੀ ਨੇ ਨਾ ਆਸੇ ਦੇਖਿਆ ਨਾ ਪਾਸੇ, ਜ਼ੋਰ-ਜ਼ੋਰ ਨਾਲ ਰੌਲਾ ਪਾਉਂਦੇ ਹੋਏ ਲੋਕਾਂ ਨੂੰ ਇਕੱਠਾ ਕਰਨਾ ਸ਼ੁਰੂ ਕਰ ਦਿੱਤਾ। ਆਸ-ਪਾਸ ਗ੍ਰਾਹਕਾਂ ਦਾ ਰੌਲਾ ਰੱਪਾ ਸੀ, ਪਰ ਉਹ ਪਰਿਵਾਰਕ ਮਾਮਲਾ ਸਮਝ ਕੇ ਪਹਿਲਾਂ ਹੀ ਨਹੀਂ ਬੋਲ ਰਹੇ ਸੀ। ਪਰ ਜਦੋਂ ਚਾਂਦਨੀ ਜੀ ਨੇ ਰੌਲਾ ਪਾਇਆ ਤਾਂ ਸਾਰੇ ਲੋਕ ਜਲਦੀ ਨਾਲ ਉੱਥੇ ਆ ਗਏ। ਚਾਂਦਨੀ ਜੀ ਨੇ ਉਹਨਾਂ ਨੂੰ ਦੱਸਿਆ ਕਿ ਇਹ ਦੋਵੇਂ ਲੜਕੇ ਉਹਨਾਂ ਦੀਆਂ ਲੜਕੀਆਂ ਨੂੰ ਪਰੇਸ਼ਾਨ ਕਰ ਰਹੇ ਹਨ। ਸਾਰੇ ਲੋਕਾਂ ਨੇ ਆਸਾ-ਪਾਸਾ ਦੇਖੇ ਬਿਨਾਂ ਗੌਤਮ ਤੇ ਰਾਜੀਵ ਦੋਨਾਂ ਦੀ ਹੀ ਬਹੁਤ ਬੁਰੀ ਹਾਲਤ ਕਰ ਦਿੱਤੀ। ਦੋਵੇਂ ਹੀ ਬੜੀ ਮੁਸ਼ਕਲ ਨਾਲ ਆਪਣੀ ਜਾਨ ਬਚਾ ਕੇ ਉੱਥੋਂ ਭੱਜੇ। ਚਾਂਦਨੀ ਜੀ ਅਤੇ ਉਸ ਦੀਆਂ ਬੇਟੀਆਂ ਨਿਸ਼ਚਿੰਤ ਹੋ ਗਈਆਂ ਸੀ, ਪਰ ਉਸੇ ਰਾਤ ਤਕਰੀਬਨ 2 ਵਜੇ ਦੇ ਕਰੀਬ ਅਚਾਨਕ ਉਹਨਾਂ ਦਾ ਦਰਵਾਜ਼ਾ ਜ਼ੋਰ-ਜ਼ੋਰ ਨਾਲ ਖੜਕਿਆ। ਚਾਂਦਨੀ ਜੀ ਘਬਰਾ ਕੇ ਉੱਠ ਕੇ ਬੈਠੀ। ਉਸ ਦੀਆਂ ਦੋਵੇਂ ਬੇਟੀਆਂ ਥੱਕ ਕੇ ਸੌਂ ਰਹੀਆਂ ਸੀ। ਚਾਂਦਨੀ ਜੀ ਨੇ ਆਪਣੇ ਕੰਬਦੇ ਹੋਏ ਹੱਥਾਂ ਨਾਲ ਦਰਵਾਜ਼ਾ ਖੋਲ੍ਹਿਆ ਤਾਂ ਦੇਖਿਆ ਸਾਹਮਣੇ ਪੁਲਿਸ ਸੀ। ਪੁਲਿਸ ਦੇ ਨਾਲ ਆਈ ਹੋਈ ਲੇਡੀ ਪੁਲਿਸ ਇੰਸਪੈਕਟਰ ਨੇ ਅੱਗੇ ਵਧ ਕੇ ਚਾਂਦਨੀ ਜੀ ਦੀ ਬਾਂਹ ਫੜ ਲਈ ਅਤੇ ਕਿਹਾ, ਤੁਹਾਨੂੰ ਸਾਡੇ ਨਾਲ ਥਾਣੇ ਵਿੱਚ ਚੱਲਣਾ ਪਵੇਗਾ, ਕਿਉਂਕਿ ਤੁਹਾਡੇ ਭਤੀਜੇ ਗੌਤਮ ਨੇ ਤੁਹਾਡੇ ਖਿਲਾਫ ਰਿਪੋਰਟ ਲਿਖਵਾਈ ਹੈ ਕਿ ਤੂੰ ਆਪਣੇ ਠੇਲ੍ਹੇ ਦੀ ਜਗ੍ਹਾ 'ਤੇ ਆਪਣੀ ਬੇਟੀਆਂ ਤੋਂ 2 ਨੰਬਰ ਦਾ ਧੰਦਾ ਕਰਵਾਉਂਦੀ ਹੈ।
ਇਸ ਲਈ ਤੁਹਾਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਚਾਂਦਨੀ ਜੀ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਚੱਲ ਪਏ। ਉਹ ਪੁਲਿਸ ਵਾਲੇ ਸ਼ਕਲ ਤੋਂ ਹੀ ਰਿਸ਼ਵਤਖੋਰ ਲੱਗ ਰਹੇ ਸੀ ਅਤੇ ਸਾਫ਼ ਜ਼ਾਹਿਰ ਸੀ ਕਿ ਉਹਨਾਂ ਦੀ ਅਤੇ ਚਾਂਦਨੀ ਜੀ ਦੇ ਦਿਓਰ ਦੀ ਆਪਸ ਵਿੱਚ ਮਿਲੀ ਭੁਗਤ ਹੈ। ਚਾਂਦਨੀ ਜੀ ਦੀ ਸੋਚ ਸਹੀ ਸਾਬਤ ਹੋਈ। ਜਿਸ ਸਮੇਂ ਉਹ ਚਾਂਦਨੀ ਜੀ ਨੂੰ ਘਸੀਟਦੇ ਹੋਏ ਲੈ ਕੇ ਜਾ ਰਹੇ ਸੀ, ਉਸੇ ਪੁਲਿਸ ਦੀ ਵੈਨ ਦੇ ਕੋਲ ਕਾਰ ਵਿੱਚ ਬੈਠਾ ਹੋਇਆ ਉਸ ਨੂੰ ਆਪਣਾ ਦਿਓਰ ਸਾਫ਼ ਨਜ਼ਰ ਆ ਗਿਆ ਅਤੇ ਉਹ ਦੇਖ ਕੇ ਹੱਸ ਰਿਹਾ ਸੀ। ਯਕੀਨਨ ਜਿੱਤ ਉਸ ਦੀ ਹੋਈ ਸੀ। ਚਾਂਦਨੀ ਜੀ ਨੂੰ ਜੇਲ੍ਹ ਵਿੱਚ ਲਿਜਾ ਕੇ ਬੰਦ ਕਰ ਦਿੱਤਾ ਗਿਆ। ਉਸ ਨੂੰ ਬਹੁਤ ਚਿੰਤਾ ਹੋ ਰਹੀ ਸੀ ਕਿ ਉਸ ਦੀਆਂ ਦੋਵੇਂ ਬੇਟੀਆਂ ਘਰ ਵਿੱਚ ਇਕੱਲੀਆਂ ਹਨ। ਕੱਲ੍ਹ ਹੀ ਤਾਂ ਉਸ ਦੇ ਦੋਵਾਂ ਭਤੀਜਿਆਂ ਨੇ ਉਹਨਾਂ ਨੂੰ ਕਿਹਾ ਸੀ ਕਿ ਜੇਕਰ ਉਹਨਾਂ ਨੂੰ ਕਮਾਈ ਕਰਨ ਦਾ ਇੰਨਾ ਹੀ ਸ਼ੌਂਕ ਹੈ ਤਾਂ ਦੋਵੇਂ ਬੇਟੀਆਂ ਉਹਨਾਂ ਨੂੰ ਵੇਚ ਦੇਵੇ। ਚਾਂਦਨੀ ਜੀ ਦਾ ਖੂਨ ਖੌਲ ਰਿਹਾ ਸੀ, ਪਰ ਹਜ਼ਾਰ ਮਿੰਨਤਾਂ ਕਰਨ ਤੋਂ ਬਾਅਦ ਵੀ ਕੋਈ ਪੁਲਿਸ ਵਾਲਾ ਉਸ ਨੂੰ ਬਾਹਰ ਨਹੀਂ ਜਾਣ ਦੇ ਰਿਹਾ ਸੀ। ਦੂਜੇ ਪਾਸੇ ਚਾਂਦਨੀ ਜੀ ਦਾ ਦਿਓਰ ਬੁਲਡੋਜ਼ਰ ਮੰਗਵਾ ਚੁੱਕਿਆ ਸੀ ਅਤੇ ਲਾਲਚੀ ਨਜ਼ਰਾਂ ਦੇ ਨਾਲ ਚਾਂਦਨੀ ਜੀ ਦੇ ਮਕਾਨ ਨੂੰ ਦੇਖ ਰਿਹਾ ਸੀ। ਬੇਵਕੂਫ ਔਰਤ ਕਰੋੜਾਂ ਦੀ ਕਮਾਈ ਦੇ ਮਕਾਨ ਨੂੰ ਇੱਕ ਫਾਸਟ ਫੂਡ ਸੈਂਟਰ ਬਣਾ ਕੇ ਬੈਠ ਗਈ ਸੀ। ਕਿੰਨੀ ਵਾਰ ਮੈਂ ਯਾਦਵ ਨੂੰ ਕਿਹਾ ਸੀ ਕਿ ਇਸ ਮਕਾਨ ਨੂੰ ਮੈਨੂੰ ਵੇਚ ਦੇ, ਪਰ ਨਹੀਂ, ਅਕਲ ਉਸ ਵਿੱਚ ਵੀ ਨਹੀਂ ਸੀ ਅਤੇ ਨਾ ਹੀ ਉਸ ਦੀ ਪਤਨੀ ਵਿੱਚ। ਅੱਜ ਮੈਂ ਇਸ ਘਰ ਨੂੰ ਤੋੜ ਦੇਵਾਂਗਾ, ਉਸ ਨੇ ਮਜ਼ਦੂਰਾਂ ਨੂੰ ਹੁਕਮ ਦਿੱਤਾ ਅਤੇ ਉਹਨਾਂ ਨੂੰ ਅੱਗੇ ਵਧ ਕੇ ਚਾਂਦਨੀ ਜੀ ਦੀ ਮਕਾਨ ਦੀ ਬੈਠਕ ਨੂੰ ਤੋੜਨਾ ਸ਼ੁਰੂ ਕਰ ਦਿੱਤਾ। ਪਰ ਇਸ ਤੋਂ ਪਹਿਲਾਂ ਕਿ ਉਹ ਦੋਵੇਂ ਇਸ ਘਰ ਨੂੰ ਢਾਹ ਪਾਉਂਦੇ, ਅਚਾਨਕ ਚਾਂਦਨੀ ਜੀ ਦੇ ਦਿਓਰ ਦੀ ਇੱਕ ਦਰਦਨਾਕ ਚੀਕ ਨਿਕਲੀ। ਉਸ ਨੇ ਆਪਣੇ ਦਿਲ ਦੇ ਉੱਪਰ ਹੱਥ ਰੱਖ ਲਿਆ ਕਿਉਂਕਿ ਉਸ ਨੂੰ ਦਿਲ ਦਾ ਦੌਰਾ ਪੈ ਰਿਹਾ ਸੀ ਅਤੇ ਉਸ ਦੇ ਨਾਲ ਆਏ ਹੋਏ ਉਸ ਦੇ ਦੋਵੇਂ ਬੇਟੇ ਵੀ ਘਬਰਾ ਗਏ ਅਤੇ ਜਲਦੀ ਨਾਲ ਆਪਣੇ ਪਿਓ ਨੂੰ ਫੜਿਆ। ਉਸ ਨੂੰ ਹਸਪਤਾਲ ਪਹੁੰਚਾਇਆ ਗਿਆ। ਬੁਲਡੋਜ਼ਰ ਦਾ ਕੰਮ ਉੱਥੇ ਹੀ ਰੁਕ ਗਿਆ, ਪਰ ਹਸਪਤਾਲ ਪਹੁੰਚਣ ਤੋਂ ਪਹਿਲਾਂ ਹੀ ਚਾਂਦਨੀ ਜੀ ਦੇ ਦਿਓਰ ਦਾ ਦੇਹਾਂਤ ਹੋ ਗਿਆ। ਉਸ ਦੇ ਦੋਵਾਂ ਬੇਟਿਆਂ ਦੇ ਹੱਥ ਪੈਰ ਫੁੱਲਣ ਲੱਗੇ। ਉਹਨਾਂ ਦੇ ਪਿਓ ਦਾ ਸਾਰਾ ਕਾਰੋਬਾਰ ਗੈਰ ਕਾਨੂੰਨੀ ਸੀ। ਉਹਨਾਂ ਨੂੰ ਰੁਪਏ ਪੈਸੇ ਸੰਭਾਲਣ ਦੀ ਬਿਲਕੁਲ ਵੀ ਸਮਝ ਨਹੀਂ ਸੀ, ਨਾ ਹੀ ਉਹ ਕੋਈ ਕੰਮ-ਕਾਜ ਕਰ ਸਕਦੇ ਸੀ। ਕਿਸੇ ਨੂੰ ਵੀ ਸਮਝ ਨਹੀਂ ਆ ਰਿਹਾ ਸੀ ਕਿ ਅਚਾਨਕ ਚਾਂਦਨੀ ਜੀ ਦੇ ਦਿਓਰ ਨੂੰ ਅਜਿਹਾ ਕੀ ਹੋ ਗਿਆ ਕਿ ਖੜ੍ਹੇ-ਖੜ੍ਹੇ ਹੀ ਉਸ ਨੂੰ ਮੌਤ ਨੇ ਘੇਰ ਲਿਆ। ਪਰ ਇਹ ਚਾਂਦਨੀ ਜੀ ਅਤੇ ਉਸ ਦੀਆਂ ਦੋਵੇਂ ਬੇਟੀਆਂ ਜਾਣਦੀਆਂ ਸੀ ਕਿ ਗਰੀਬ ਦਾ ਹੱਕ ਮਾਰਨ ਵਾਲੇ ਦੀ ਸਜ਼ਾ ਅਜਿਹੀ ਹੀ ਹੁੰਦੀ ਹੈ। ਗੌਤਮ ਅਤੇ ਰਾਜੀਵ ਦੋਵਾਂ ਨੇ ਹੀ ਆਪਣੇ ਪਿਓ ਦੇ ਪੈਸਿਆਂ ਨੂੰ ਬਰਬਾਦ ਕਰ ਦਿੱਤਾ ਅਤੇ ਭਿਖਾਰੀਆਂ ਨਾਲੋਂ ਵੀ ਬੁਰੀ ਜ਼ਿੰਦਗੀ ਜਿਉਣ ਲੱਗੇ। ਚਾਂਦਨੀ ਜੀ ਦੇ ਉੱਤੇ ਕੋਈ ਵੀ ਜੁਰਮ ਸਾਬਤ ਨਹੀਂ ਹੋ ਸਕਿਆ, ਇਸ ਲਈ ਉਹ ਜੇਲ੍ਹ ਵਿੱਚੋਂ ਛੁੱਟ ਕੇ ਘਰ ਆ ਗਈ ਅਤੇ ਉਸਨੇ ਦੁਬਾਰਾ ਤੋਂ ਆਪਣਾ ਬਰਗਰ ਦੇ ਠੇਲੇ ਵਾਲਾ ਕੰਮ ਸ਼ੁਰੂ ਕਰ ਦਿੱਤਾ। ਕੁਝ ਹੀ ਸਮੇਂ ਵਿੱਚ ਉਸ ਦੀਆਂ ਧੀਆਂ ਨੇ ਉਚੇਰੀ ਸਿੱਖਿਆ ਪੂਰੀ ਕੀਤੀ ਅਤੇ ਡਾਕਟਰ ਬਣ ਗਈਆਂ। ਇਸ ਲਈ ਚਾਂਦਨੀ ਜੀ ਨੇ ਆਪਣੇ ਠੇਲੇ ਨੂੰ ਰੈਸਟੋਰੈਂਟ ਦਾ ਰੂਪ ਦੇ ਦਿੱਤਾ।
ਇਸ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਰੱਬ ਵੀ ਉਹਨਾਂ ਦੀ ਮਦਦ ਕਰਦਾ ਹੈ ਜੋ ਆਪਣੀ ਮਦਦ ਆਪ ਕਰਦੇ ਹਨ। ਸੋ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਤੁਹਾਨੂੰ ਇਹ ਕਹਾਣੀ ਕਿਹੋ ਜਿਹੀ ਲੱਗੀ, ਸਾਨੂੰ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਅਤੇ ਜੇਕਰ ਸਾਡੀ ਇਹ ਕਹਾਣੀ ਚੰਗੀ ਲੱਗੀ ਤਾਂ ਲਾਈਕ ਕਰਕੇ ਇਸ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦੇਣਾ ਅਤੇ ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰ ਲੈਣਾ। ਤਾਂ ਜੋ ਦੋਸਤੋ, ਮਿਲਦੇ ਹਾਂ ਕਿਸੇ ਹੋਰ ਦਿਲਚਸਪ ਅਤੇ ਸਿੱਖਿਆ ਦੇਣ ਵਾਲੀ ਕਹਾਣੀ ਦੇ ਨਾਲ। ਧੰਨਵਾਦ ਜੀ।